ਅੱਜ 20ਵੇਂ ਐਨੂਅਲ ਫੰਕਸ਼ਨ ਦੇ ਵਿੱਚ ਜਿੰਨੇ ਵੀ ਪੇਰੈਂਟਸ, ਜਿੰਨੇ ਵੀ ਸਾਡੀ ਪਾਰਟੀ ਦੇ ਲੀਡਰ ਸਾਹਿਬਾਨ, ਮੀਡੀਆ, ਬੱਚੇ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਗੁੱਡ ਆਫਟਰਨੂਨ। ਅੱਜ ਦਾ ਦਿਨ ਸੁਭਾਗਾ ਦਿਨ ਆ ਸਾਡੇ ਵਾਸਤੇ, ਜਦੋਂ ਆਪਾਂ ਸਾਹਮਣੇ ਬੈਠ ਕੇ ਇਸ ਮੰਚ ਦੇ ਉੱਤੇ ਆਪਦੇ ਬੱਚਿਆਂ ਦੀਆਂ ਕਾਰਗੁਜ਼ਾਰੀਆਂ, ਪਰਫਾਰਮੈਂਸਸ ਦੇਖਦੇ ਹਾਂ ਔਰ ਦਿਲ ਹੀ ਦਿਲ ਦੇ ਵਿੱਚ ਖੁਸ਼ ਹੁੰਦੇ ਹਾਂ ਕਿ ਸਾਡੇ ਬੱਚੇ ਇੱਕ ਮੰਚ ਦੇ ਉੱਤੇ ਜਾ ਕੇ ਪਰਫਾਰਮ ਕਰ ਰਹੇ ਨੇ। ਇੱਕ ਉਹ ਮੰਚ ਆ ਜਿਹੜਾ ਇੱਕ ਸਕੂਲ ਪੱਧਰ ਤੇ, ਕਾਲਜ ਪੱਧਰ ਤੇ ਜਾਂ ਕੋਈ ਹੋਰ ਪ੍ਰੋਫੈਸ਼ਨਲ ਇੰਸਟੀਟਿਊਸ਼ਨ ਦੇ ਵਿੱਚ ਹੁੰਦਾ ਆ, ਪਰ ਐਕਚੁਅਲ ਤੌਰ ਤੇ ਇਹ ਜਿਹੜਾ ਮੰਚ ਆ, ਇਹ ਇੱਕ ਆਉਣ ਵਾਲੀ ਜ਼ਿੰਦਗੀ ਕਿਵੇਂ ਜੀਣੀ ਆ, ਆਉਣ ਵਾਲੀ ਜ਼ਿੰਦਗੀ ਦੇ ਵਿੱਚ ਕੀ ਸਾਡੀ ਪਰਫਾਰਮੈਂਸ ਰਹਿਣੀ ਆ, ਕਿਵੇਂ ਅਸੀਂ ਸਕੂਲ ਇਮਤਿਹਾਨਾਂ ਤੋਂ ਬਾਅਦ ਜ਼ਿੰਦਗੀ ਦੇ ਇਮਤਿਹਾਨਾਂ ਦੇ ਵਿੱਚ ਕਿਵੇਂ ਕਾਮਯਾਬ ਹੋਣਾ ਆ, ਇਹ ਸਾਰਾ ਕੁਝ ਇਸ ਮੰਚ ਤੋਂ ਹੀ ਜਿਹੜਾ ਆ ਉਹ ਸਿੱਖਿਆ ਜਾਂਦਾ ਹੈ। ਬਹੁਤ ਜ਼ਿਆਦਾ ਪੇਰੈਂਟਸ ਅੱਜ ਇਹੋ ਜਿਹੇ ਬੈਠੇ ਹੋਣਗੇ ਜਿਹੜੇ ਚਾਹੁੰਦੇ ਹੋਣਗੇ ਕਿ ਅਸੀਂ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚਦੇ, ਕਿਸੇ ਨਾ ਕੋਈ ਅਚੀਵਮੈਂਟ ਕਰਦੇ, ਪਰ ਕਿਸੇ ਨਾ ਕਿਸੇ ਕਾਰਨ ਕਰਕੇ ਉਹ ਕਰ ਨਹੀਂ ਸਕੇ। ਉਹ ਸਾਰੇ ਪੇਰੈਂਟਸ ਜੋ ਆਪਣੇ ਹਾਵ ਭਾਵ ਨੇ, ਜੋ ਆਪਣੇ ਉਦੇਸ਼ ਸੀਗੇ, ਉਹ ਅੱਜ ਆਪਣੇ ਬੱਚਿਆਂ ਦੇ ਰਾਹੀਂ ਪੂਰਾ ਕਰਨਾ ਚਾਹੁੰਦੇ ਨੇ। ਹਰ ਪੇਰੈਂਟਸ ਚਾਹੁੰਦਾ ਹੈ ਕਿ ਮੇਰੇ ਬੱਚੇ ਵਧੀਆ ਇੰਸਟੀਚਿਊਟ ਦੇ ਵਿੱਚ ਪੜ੍ਹ ਕੇ ਸਾਡੇ ਪਰਿਵਾਰ ਦਾ, ਰਿਸ਼ਤੇਦਾਰਾਂ ਦਾ, ਪਿੰਡ ਦਾ, ਸ਼ਹਿਰ ਦਾ, ਸੂਬੇ ਦਾ, ਦੇਸ਼ ਦਾ ਨਾਮ ਜਿਹੜਾ ਆ ਉੱਚਾ ਕਰਨ। ਇਸ ਇੰਸਟੀਚਿਊਟ ਬਾਰੇ, ਮਨੋਹਰ ਵਾਟਿਕਾ ਪਬਲਿਕ ਸਕੂਲ ਬਾਰੇ ਕੋਈ ਸੰਦੇਹ ਨਹੀਂ ਆ ਕਿ ਮੇਰੇ ਬਹੁਤ ਹੀ ਪਰਮ ਮਿੱਤਰ, ਮੇਰੇ ਵੱਡੇ ਵੀਰ ਸੁਰੇਸ਼ ਕੁਮਾਰ ਜੀ, ਜਿਨ੍ਹਾਂ ਦਾ ਐਜੂਕੇਸ਼ਨ ਦੇ ਨਾਲ ਅੱਜ ਦਾ ਨਹੀਂ, ਬਹੁਤ ਪੁਰਾਣਾ ਗੂੜ੍ਹਾ ਸੰਬੰਧ ਆ ਔਰ ਇਹਨਾਂ ਨੂੰ ਇਹ ਗੁੜ੍ਹਤੀ ਜਿਹੜੀ ਆ ਉਹ ਵਿਰਾਸਤ ਦੇ ਵਿੱਚ ਮਿਲੀ।
ਸ਼੍ਰੀ ਮਨੋਹਰ ਲਾਲ ਜੀ ਬਹੁਤ ਸੁਚੱਜੇ, ਬਹੁਤ ਆਪਣੇ ਪ੍ਰੋਫੈਸ਼ਨ ਦੇ ਵਿੱਚ ਪਰਫੈਕਟ ਔਰ ਸੋਸ਼ਲ ਰਿਲੇਸ਼ਨਸ ਦੇ ਵਿੱਚ ਇਹੋ ਜਿਹਾ ਉਹਨਾਂ ਨੇ ਜੰਡਿਆਲੇ ਦੇ ਵਿੱਚ ਕੰਮ ਕੀਤਾ। ਅੱਜ ਉਹਨਾਂ ਦਾ ਨਾਮ ਯਾਦ ਕਰਕੇ ਕਿ ਉਹਨਾਂ ਦੀ ਸੋਚ ਨੂੰ ਅੱਗੇ ਵਧਾ ਰਹੇ ਨੇ ਸੁਰੇਸ਼ ਕੁਮਾਰ, ਮੈਨੂੰ ਇਸ ਗੱਲ ਤੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਜਦੋਂ ਆਪਾਂ ਆਪਣੀ ਵਿਰਾਸਤ ਸਾਂਭਦੇ ਆ ਤੇ ਆਪਣੀ ਵਿਰਾਸਤ ਨੂੰ ਅੱਗੇ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਆ। ਅਸੀਂ ਇਕੱਠੇ ਪੜ੍ਹਦੇ ਵੀ ਰਹੇ ਆ, ਜਿਵੇਂ ਜਿਵੇਂ ਵੀ ਚਾਹੇ ਇਹਨਾਂ ਦਾ ਫੀਲਡ ਸਬਜੈਕਟ ਵਾਈਜ਼ ਵੱਖਰਾ ਸੀਗਾ, ਪਰ ਆਮ ਤੌਰ ਤੇ ਇਹਨਾਂ ਦੇ ਨਾਲ ਕੋਈ ਨਾ ਕੋਈ ਕਿਸੇ ਨਾ ਕਿਸੇ ਟੌਪਿਕ ਦੇ ਉੱਤੇ ਡਿਸਕਸ਼ਨਸ ਚੱਲਦੀਆਂ ਰਹਿੰਦੀਆਂ ਸੀਗੀਆਂ, ਅੱਜ ਵੀ ਚੱਲਦੀਆਂ ਰਹਿੰਦੀਆਂ ਨੇ। ਅੱਜ ਵੀ ਕਿਸੇ ਮਸਲੇ ਦੇ ਉੱਤੇ ਕੋਈ ਮੈਨੂੰ ਸੁਝਾਅ ਦੀ ਜ਼ਰੂਰਤ ਪੈਂਦੀ ਆ, ਜਿੱਥੇ ਮੈਂ ਕੁਝ ਥੋੜਾ ਬਹੁਤਾ ਸਮਝਦਾ ਹਾਂ ਕਿ ਮੈਨੂੰ ਇਸ ਵੇਲੇ ਗਾਈਡੈਂਸ ਦੀ ਲੋੜ ਆ, ਤੇ ਅੱਜ ਵੀ ਮੈਂ ਆਪਣੇ ਵੱਡੇ ਵੀਰ ਸੁਰੇਸ਼ ਜੀ ਨੂੰ ਬੇਨਤੀ ਕਰਦਾ ਹਾਂ ਕਿ ਆਹ ਚੀਜ਼, ਆਹ ਮਸਲਾ ਪੈ ਗਿਆ, ਆਪਾਂ ਕਿਵੇਂ ਹੱਲ ਕਰਨਾ। ਇੱਕ ਜਿਹੜਾ ਮੋਨੀਟਰੀ ਮੈਟਰਸ ਹੁੰਦੇ ਨੇ, ਫਾਈਨੈਂਸ਼ੀਅਲ ਮੈਟਰ ਹੁੰਦੇ ਨੇ, ਪੈਸੇ ਧੇਲੇ ਦੇ ਜਾਂ ਕੋਈ ਜਾਇਦਾਦਾਂ ਜ਼ਮੀਨਾਂ ਬਣਾਉਣ ਦੇ, ਉਹਦੇ ਤੋਂ ਉੱਪਰ ਉੱਠ ਕੇ ਆਪਣੇ ਇਲਾਕੇ ਨੂੰ ਔਰ ਆਪਣੇ ਇਲਾਕੇ ਦੇ ਬੱਚਿਆਂ ਨੂੰ ਕੋਈ ਚੀਜ਼ ਦੇ ਦੇਣੀ ਸਿੱਖਿਆ ਦੇ ਰੂਪ ਦੇ ਵਿੱਚ, ਇਸ ਤੋਂ ਵੱਡਾ ਕੋਈ ਪਰਉਪਕਾਰ ਨਹੀਂ ਹੋ ਸਕਦਾ। ਮੈਨੂੰ ਯਾਦ ਆ 2012 ਦੇ ਵਿੱਚ ਇਸ ਸਕੂਲ ਦੇ ਵਿੱਚ ਫੰਕਸ਼ਨ ਸੀਗਾ, ਸਰਦਾਰ ਬਲਜੀਤ ਸਿੰਘ ਜਲਾਲ ਉਸਮਾ ਉਸ ਵੇਲੇ MLA ਸੀਗੇ, ਮੈਂ PCS ਦੇ ਵਿੱਚ ਆ ਚੁੱਕਾ ਸੀਗਾ ਉਸ ਵੇਲੇ, ਇੱਥੇ ਫੰਕਸ਼ਨ ਹੋਇਆ ਸੀਗਾ ਔਰ ਉਸ ਵੇਲੇ ਸਾਡੇ 4 PCS ਅਫਸਰ ਇਸ ਫੰਕਸ਼ਨ ਦੇ ਵਿੱਚ 2012 ਦੇ ਵਿੱਚ ਸ਼ਾਮਲ ਹੋਏ ਸੀ। ਔਰ ਇੱਕ ਸਾਡੇ ਐਗਜ਼ਾਮ ਹੁੰਦੇ ਨੇ ਆਫੀਸਰ ਬਣਨ ਤੋਂ ਬਾਅਦ ਵੀ, ਉਹ ਵੀ ਕੁਆਲੀਫਾਈ ਕਰਨੇ ਪੈਂਦੇ ਨੇ। ਜਿੰਨਾ ਚਿਰ ਤੱਕ ਉਹ ਕੁਆਲੀਫਾਈ ਨਾ ਹੋਣ, ਓਨਾ ਚਿਰ ਬੰਦਾ ਆਪਣੀ ਜੌਬ ਦੇ ਉੱਤੇ ਪੱਕਾ ਨਹੀਂ ਹੁੰਦਾ। ਤੇ ਮੈਨੂੰ ਇਹ ਗੱਲ ਦੱਸਣ ਦੇ ਵਿੱਚ ਹਮੇਸ਼ਾ ਮਾਣ ਮਹਿਸੂਸ ਹੁੰਦਾ ਆ ਕਿ ਸਾਡੇ ਉਹ 4 PCS ਅਫਸਰ ਤੇ ਮੈਂ, ਅਸੀਂ ਖੁਦ ਸੁਰੇਸ਼ ਭਾਜੀ ਦੀ ਗਾਈਡੈਂਸ ਲੈ ਕੇ ਉਹ ਐਗਜ਼ਾਮ ਪਾਸ ਕੀਤੇ ਸੀ। ਅਕਾਊਂਟਸ ਦੇ ਪੇਪਰ ਸੀਗੇ। ਇੰਨੇ ਆਪਣੇ ਕੰਮ ਦੇ ਵਿੱਚ ਡੈਡੀਕੇਟਡ, ਇੰਨੇ ਆਪਣੇ ਕੰਮ ਦੇ ਵਿੱਚ ਮਾਹਰ, ਔਰ ਇੰਨਾ ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ, ਕਿਸੇ ਤਰ੍ਹਾਂ ਦਾ ਕੋਈ ਵੈਰ ਵਿਰੋਧ ਨਹੀਂ, ਕਿਸੇ ਬੱਚੇ ਦੇ ਨਾਲ ਕੋਈ ਡਿਸਕ੍ਰਿਮੀਨੇਸ਼ਨ ਨਹੀਂ। ਜਿਸ ਤਰ੍ਹਾਂ ਦੇ ਜੋ ਬੱਚੇ ਆਏ, ਸਾਰਿਆਂ ਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਟਰੀਟ ਕਰਨਾ, ਹਰ ਇੱਕ ਨੂੰ ਆਪਣਾ ਸਮਝਣਾ, ਇਹ ਵੀ ਕਿਸੇ ਕਿਸੇ ਦੇ ਹਿੱਸੇ ਆਉਂਦਾ। ਹਰ ਕੋਈ ਇਹ ਚੀਜ਼ਾਂ ਜਿਹੜੀਆਂ ਨੇ ਉਹ ਨਹੀਂ ਕਮਾ ਸਕਦਾ। ਅੱਜ ਜੰਡਿਆਲਾ ਗੁਰੂ ਦੇ ਵਿੱਚ ਸੁਰੇਸ਼ ਭਾਜੀ ਦਾ ਨਾਮ ਇੱਕ ਐਜੂਕੇਸ਼ਨਿਸਟ ਦੇ ਤੌਰ ਤੇ, ਸਿੱਖਿਆ ਸ਼ਾਸਤਰੀ ਦੇ ਤੌਰ ਤੇ ਜਾਣਿਆ ਜਾਂਦਾ ਹੈ। ਇਸ ਕਰਕੇ ਨਹੀਂ ਕਿ ਇਹ ਇੱਕ ਸਕੂਲ ਰਨ ਕਰ ਰਹੇ ਨੇ, ਇਸ ਕਰਕੇ ਨਹੀਂ ਕਿ ਇਹ ਸਕੂਲ ਦੇ ਵਿੱਚ ਬੱਚਿਆਂ ਨੂੰ ਸਿੱਖਿਆ ਦੇ ਰਹੇ ਨੇ, ਇਹ ਤਾਂ ਹੈ ਹੀ ਆ, ਪਰ ਇਸ ਤੋਂ ਵੀ ਇਲਾਵਾ ਇੱਕ ਉੱਪਰ ਜਿਹੜੀ ਗੱਲ ਚੱਲਦੀ ਆ, ਉਹ ਹਮੇਸ਼ਾ ਇਹ ਚੱਲਦੀ ਆ ਕਿ ਸੁਰੇਸ਼ ਜੀ ਨੇ ਜੰਡਿਆਲਾ ਗੁਰੂ ਹਲਕੇ ਦੀ ਡਿਵੈਲਪਮੈਂਟ ਦੇ ਵਿੱਚ, ਜੰਡਿਆਲਾ ਗੁਰੂ ਹਲਕੇ ਦੀ ਐਜੂਕੇਸ਼ਨ ਦੇ ਵਿੱਚ ਬਹੁਤ ਅਹਿਮ ਯੋਗਦਾਨ ਪਾਇਆ। ਸਕੂਲ ਚਾਹੇ ਕੋਈ ਵੀ ਹੋਵੇ। ਮੈਨੂੰ ਪਤਾ, ਮੈਂ ਪਿਛਲੇ ਦਿਨੀ ਜੰਡਿਆਲਾ ਗਰਲਜ਼ ਸੀਨੀਅਰ ਸੈਕੰਡਰੀ ਸਕੂਲ, ਜਿਹੜਾ ਅਸੀਂ ਸਕੂਲ ਆਫ ਐਮੀਨੈਂਸ ਬਣਾਇਆ, ਉਸ ਸਕੂਲ ਦੇ ਵਿੱਚ ਉਦਘਾਟਨ ਕੀਤਾ। ਮੇਰੀ ਸ਼ੁਰੂ ਤੋਂ ਹੀ ਇੱਛਾ ਸੀਗੀ ਕਿ ਉਹ ਸਕੂਲ ਜਿੱਥੇ ਸਾਡੀਆਂ ਬੱਚੀਆਂ ਪੜ੍ਹਦੀਆਂ ਨੇ, 25 ਪਿੰਡਾਂ ਦੀਆਂ ਬੱਚੀਆਂ ਉੱਥੇ ਪੜ੍ਹਨ ਆਉਂਦੀਆਂ ਨੇ, ਕਿ ਇਹਨੂੰ ਸਕੂਲ ਨੂੰ ਇੱਕ ਵਾਰੀ ਬਹੁਤ ਵਧੀਆ ਨੰਬਰ 1 ਸਕੂਲ ਇਲਾਕੇ ਦਾ ਬਣਾਉਣਾ ਆ। ਤੇ ਜਿਸ ਦਿਨ ਉਹਦਾ ਉਦਘਾਟਨ ਕਰਨ ਗਏ ਸੀਗੇ, ਉਸ ਦਿਨ ਵੀ ਸੁਰੇਸ਼ ਭਾਜੀ ਮੇਰੇ ਨਾਲ ਸੀ ਔਰ ਇਹਨਾਂ ਨੇ ਇੱਕ ਇੱਕ ਚੀਜ਼ ਉੱਥੇ ਦੇਖੀ, ਇੱਕ ਇੱਕ ਚੀਜ਼ ਸਲਾਹੀ ਕਿ ਵਾਕਿਆ ਹੀ ਆਹ ਜਿਹੜੀਆਂ ਤਬਦੀਲੀਆਂ ਨੇ, ਇਹ ਇਸ ਵੇਲੇ ਹੀ ਇਸ 2-2.5 ਸਾਲ ਦੇ ਸਮੇਂ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਆਈਆਂ। 125 ਬੱਚਿਆਂ ਦੇ ਵਿੱਚੋਂ, 125 8ਵੀਂ, 10ਵੀਂ, 12ਵੀਂ ਦੇ 23-24 ਸੈਸ਼ਨ ਦੇ ਵਿੱਚ 125 ਬੱਚਿਆਂ ਦੇ ਵਿੱਚੋਂ 90 ਬੱਚੇ ਮੋਰ ਦੈਨ 90% ਮਾਰਕਸ ਲੈ ਕੇ ਇਸ ਸਕੂਲ ਦੇ ਜਿਹੜੇ ਨੇ ਉਹ ਸਾਹਮਣੇ ਆਏ। ਇਹ ਛੋਟੀ ਗੱਲ ਨਹੀਂ ਹੁੰਦੀ। ਬਹੁਤ ਵੱਡਾ ਇੱਕ ਜਜ਼ਬਾ ਹੋਵੇ, ਬਹੁਤ ਵੱਡੀ ਡੈਡੀਕੇਸ਼ਨ ਹੋਵੇ ਤੇ ਤਾਂ ਹੀ ਅਸੀਂ ਇਹੋ ਜਿਹੇ ਜਿਹੜੇ ਕੰਮ ਆ ਉਹ ਕਰ ਸਕਦੇ ਹਾਂ। ਮੈਨੂੰ ਯਾਦ ਆ 2022 ਦੇ ਵਿੱਚ ਜਦੋਂ ਤੁਸੀਂ ਮੈਨੂੰ ਐਮਐਲਏ ਬਣਾਇਆ ਤੇ ਮੈਂ ਉਸ ਵੇਲੇ ਜ਼ਿਲ੍ਹਾ ਸਿੱਖਿਆ ਅਫਸਰ ਜਿਹੜੇ ਅੰਮ੍ਰਿਤਸਰ ਦੇ ਸੀਗੇ, ਉਹਨਾਂ ਨੂੰ ਕਿਹਾ ਕਿ ਮੈਨੂੰ ਬੱਚੇ ਦਿਓ ਜਿਹੜੇ ਬੱਚਿਆਂ ਨੇ 80% ਤੋਂ ਵੱਧ ਨੰਬਰ ਲਏ ਹੋਣ। ਭਲੇ ਹੀ ਕੋਈ ਸਕੂਲਾਂ ਦੇ ਬੱਚੇ ਸੀਗੇ, ਪਰ ਸਰਕਾਰੀ ਸਕੂਲ ਦਾ ਕੋਈ ਬੱਚਾ ਉਹਦੇ ਵਿੱਚ ਸ਼ਾਮਲ ਨਹੀਂ ਸੀਗਾ ਜਿਹਦੇ ਨੰਬਰ ਸਾਰੇ ਹਲਕੇ ਦੇ ਵਿੱਚ 80% ਤੋਂ ਵੱਧ ਆਏ ਹੋਣ। ਮੈਂ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ 22 ਦੇ ਵਿੱਚ ਸਕੂਲਾਂ ਦੇ ਵਿੱਚ ਗਿਆ, ਜਿੱਥੇ ਜਿੱਥੇ ਵੀ ਜਿਸ ਤਰ੍ਹਾਂ ਦੀ ਘਾਟ ਸੀਗੀ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਔਰ 23 ਦੇ ਵਿੱਚ ਫਿਰ ਉਹੋ ਜਿਹਾ ਫੰਕਸ਼ਨ ਕਰਾਇਆ ਤੇ ਸਾਡੇ ਕੋਲ 250 ਬੱਚਾ ਨਿਕਲ ਆਇਆ ਸੀਗਾ ਜੰਡਿਆਲਾ ਹਲਕੇ ਦੇ ਸਾਰੇ ਸਕੂਲਾਂ ਦਾ, ਜਿਨ੍ਹਾਂ ਦੇ 80% ਤੋਂ ਵੱਧ ਨੰਬਰ ਸੀ, 250 ਬੱਚਾ। ਫਿਰ ਹੋਰ ਕੰਮ ਨੂੰ ਜਾਰੀ ਰੱਖਿਆ। 2024 ਦੇ ਵਿੱਚ ਆ ਜਿਹੜੇ ਇਸ ਵਾਰੀ ਰਿਜ਼ਲਟ ਆਏ ਨੇ, ਇਹਦੇ ਵਿੱਚ ਅਸੀਂ ਫੰਕਸ਼ਨ ਕੀਤਾ ਔਰ 272 ਬੱਚੇ 90% ਤੋਂ ਵੱਧ ਜੰਡਿਆਲਾ ਗੁਰੂ ਹਲਕੇ ਦੇ ਜਿਹੜੇ ਆ ਉਹ ਮੈਰਿਟ ਦੇ ਵਿੱਚ ਆਏ ਸੀਗੇ, 272 ਬੱਚੇ।
ਕੁਝ ਲੋਕ ਪੁੱਛਦੇ ਨੇ, ਕੁਝ ਲੋਕ ਕਰਦੇ ਨੇ, ਕੀ ਹੋ ਗਿਆ, ਕੀ ਤਬਦੀਲੀ ਆ ਗਈ, ਕੀ ਨਹੀਂ ਆਈ। ਤਬਦੀਲੀ ਨੂੰ ਦੇਖਣਾ ਪੈਂਦਾ ਹੈ, ਮਹਿਸੂਸ ਕਰਨਾ ਪੈਂਦਾ। ਕਿੱਥੇ ਕੋਈ ਬੱਚਾ ਨਹੀਂ ਸੀਗਾ ਲੱਭਦਾ, ਕਿੱਥੇ ਅੱਜ ਸਾਡੇ ਕੋਲ ਜਦੋਂ ਹੁਣ ਵੀ ਫੰਕਸ਼ਨ ਕਰਾਂਗੇ 25 ਦੇ ਵਿੱਚ, ਜਦੋਂ ਰਿਜ਼ਲਟ ਆਉਣਗੇ ਤੇ ਤੁਸੀਂ ਦੇਖੋਗੇ ਇਸ ਵਾਰੀ ਵੀ ਅਸੀਂ ਕਿੰਨੇ ਬੱਚੇ ਜਿਹੜੇ ਨੇ ਉਹ ਆਪਣੇ ਹਲਕੇ ਦੇ ਉੱਪਰ ਲੈ ਕੇ ਜਾਵਾਂਗੇ। ਮੈਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਹਲਕੇ ਦਾ ਕੋਈ ਬੱਚਾ ਕਿਸੇ ਖਾਸ ਪੋਜੀਸ਼ਨ ਤੇ ਜਾਂਦਾ ਆ, ਕੋਈ ਖਾਸ ਮਾਰਕਾ ਮਾਰਦਾ ਆ, ਤੇ ਫਿਰ ਹਲਕਾ ਵਿਧਾਇਕ ਤੇ ਤੁਹਾਨੂੰ ਪਤਾ ਉਹਨੂੰ ਤੇ ਖੁਸ਼ੀ ਹੋਏਗੀ, ਕਿਉਂਕਿ ਉਹਨੂੰ ਇੱਕ ਮਟੀਰੀਅਲ ਮਿਲਦਾ ਆ, ਉਹਨੂੰ ਬੋਲਣ ਵਾਸਤੇ ਕੋਈ ਨਾ ਕੋਈ ਚੀਜ਼ ਮਿਲਦੀ ਆ। ਔਰ ਵਿਧਾਨ ਸਭਾ ਦੇ ਵਿੱਚ, Punjab ਦੀ ਵਿਧਾਨ ਸਭਾ ਦੇ ਵਿੱਚ ਜਦੋਂ ਮੈਂ ਜੰਡਿਆਲਾ ਗੁਰੂ ਦੀ ਗੱਲ ਕਰਦਾ ਹਾਂ, ਜਦੋਂ ਜੰਡਿਆਲਾ ਗੁਰੂ ਬਾਰੇ ਕੋਈ ਜ਼ਿਕਰ ਕਰਦਾ ਹਾਂ, ਤੇ ਮੈਨੂੰ ਆਪਣੇ ਆਪ ਦੇ ਵਿੱਚ ਇੰਨੀ ਸੰਤੁਸ਼ਟੀ ਹੁੰਦੀ ਆ ਕਿ ਚਲੋ ਅਸੀਂ ਜੰਡਿਆਲੇ ਵਾਲੇ ਵੀ ਇਸ ਗੱਲ ਦੇ ਕਾਬਲ ਹੋ ਗਏ ਕਿ ਸਾਡਾ ਨਾਮ ਹੀ Punjab ਦੀ ਵਿਧਾਨ ਸਭਾ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ। ਮੈਨੂੰ ਯਾਦ ਆ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਾਹਿਬ, ਸਾਡੇ ਮਾਣਯੋਗ ਸਪੀਕਰ ਸਾਹਿਬ Punjab ਵਿਧਾਨ ਸਭਾ ਦੇ, ਕੋਈ ਸਵਾਲ ਦਾ ਮੈਂ ਜਵਾਬ ਦੇ ਰਿਹਾ ਸੀਗਾ ਤੇ ਉਸ ਸਵਾਲ ਦੇ ਜਵਾਬ ਦੇ ਵਿੱਚ ਮੈਂ ਕੋਈ ਗੱਲ ਕਹੀ ਤੇ ਉਹ ਮੇਰੇ ਕੋਲ ਇੱਥੇ ਆਏ ਸੀਗੇ, ਆਉਂਦੇ ਰਹਿੰਦੇ ਨੇ। ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇਹ ਕਹਿ ਦਿੱਤਾ ਕਿ ਮੰਤਰੀ ਸਾਹਿਬ, ਸਾਨੂੰ ਵੀ ਜੰਡਿਆਲੇ ਵਰਗੀਆਂ ਸੜਕਾਂ ਤੇ ਜੰਡਿਆਲੇ ਵਰਗੇ ਗੇਟ ਬਣਾ ਕੇ ਦਿਓ। ਬੜੀ ਵੱਡੀ ਸੰਤੁਸ਼ਟੀ ਹੁੰਦੀ ਹੈ ਜਦੋਂ ਤੁਹਾਨੂੰ ਇਸ ਮੰਚ ਤੇ, ਵਿਧਾਨ ਸਭਾ ਵਰਗੇ ਮੰਚ ਤੇ ਜਾ ਕੇ ਤੁਹਾਨੂੰ ਜਿਹੜੀ ਕੋਈ ਗੱਲ ਦੀ ਸਲਾਹੀ ਜਾਂਦੀ ਹੈ ਕੋਈ ਗੱਲ, ਉਸ ਵੇਲੇ ਫਿਰ ਖੁਸ਼ੀ ਦਾ ਕੋਈ ਟਿਕਾਣਾ ਜਿਹੜਾ ਆ ਉਹ ਨਹੀਂ ਰਹਿੰਦਾ। ਸੋ ਮੈਂ ਆਪਣੀ ਜ਼ਿੰਦਗੀ ਦੇ ਵਿੱਚ, ਤੁਸੀਂ ਸਾਰੇ ਜਾਣੂ ਹੋ, ਇੱਕ ਆਮ ਜਿਹੇ ਪਰਿਵਾਰ ਦੇ ਵਿੱਚੋਂ ਜ਼ਿੰਦਗੀ ਸ਼ੁਰੂ ਕੀਤੀ ਆ, ਅਧਿਆਪਕ ਵੀ ਰਿਹਾ ਹਾਂ, ਜੰਡਿਆਲਾ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਬਤੌਰ ਲੈਕਚਰਰ ਪੋਲੀਟੀਕਲ ਸਾਇੰਸ ਕੰਮ ਕੀਤਾ ਹੈ। ਔਰ ਮੈਨੂੰ ਇਹ ਗੱਲ ਦੱਸਣ ਦੇ ਵਿੱਚ ਵੀ ਖੁਸ਼ੀ ਮਹਿਸੂਸ ਹੁੰਦੀ ਆ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ ਇੱਕ ਸਮਾਂ ਇਹੋ ਜਿਹਾ ਆ ਗਿਆ, ਚਾਰ ਰਿਸਰਚ ਸਕਾਲਰ ਹੁੰਦੇ ਨੇ ਜਿਹੜੇ JRF ਦਾ ਟੈਸਟ ਪਾਸ ਕਰਕੇ, ਨੈਸ਼ਨਲ ਲੈਵਲ ਦਾ ਟੈਸਟ ਪਾਸ ਕਰਕੇ ਤੇ JRF ਕਰਕੇ PhD ਕਰਦੇ ਨੇ, ਤੇ ਚਾਰ ਦੇ ਚਾਰੇ ਹੀ ਬੱਚੇ ਪੋਲੀਟੀਕਲ ਸਾਇੰਸ ਡਿਪਾਰਟਮੈਂਟ ਦੇ ਵਿੱਚ ਜੰਡਿਆਲਾ ਸੀਨੀਅਰ ਸੈਕੰਡਰੀ ਸਕੂਲ ਦੇ ਸੀ। ਜੰਡਿਆਲਾ ਗੁਰੂ ਸਕੂਲ ਦੇ ਵਿੱਚੋਂ ਚਾਰ ਬੱਚੇ ਜਿਹੜੇ ਆ ਉੱਥੇ ਸੀਗੇ। ਅੱਜ ਵੀ head of the department Jandiala Guru ਦਾ ਪੜ੍ਹਿਆ ਬੱਚਾ ਜਿਹੜਾ ਆ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪੋਲੀਟੀਕਲ ਸਾਇੰਸ ਦਾ ਹੈੱਡ ਆਫ the department ਆ, ਡਾਇਰੈਕਟਰ IAS coaching centre. ਸੋ ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਕਿਤੇ ਨਾ ਕਿਤੇ ਪਹੁੰਚੇ ਦੇਖਦੇ ਹੋ, ਸਭ ਤੋਂ ਜ਼ਿਆਦਾ ਖੁਸ਼ੀ ਕਿਹਨੂੰ ਹੁੰਦੀ ਆ? ਜਾਂ ਪੇਰੈਂਟਸ ਨੂੰ ਹੁੰਦੀ ਆ ਜਾਂ ਫਿਰ ਅਧਿਆਪਕਾਂ ਨੂੰ ਹੁੰਦੀ ਆ। ਸੋ ਜਿੰਨੇ ਵੀ ਬੱਚੇ ਇਸ ਸਕੂਲ ਦੇ ਵਿੱਚੋਂ ਪੜ੍ਹ ਕੇ ਗਏ ਨੇ ਜਾਂ ਜਾ ਰਹੇ ਨੇ, ਉਹਨਾਂ ਵਾਸਤੇ ਬੜੀ ਮਾਣ ਵਾਲੀ, ਬੜੀ ਬਹੁਤ ਜ਼ਿਆਦੀ ਇੱਕ ਖੁਸ਼ੀ ਵਾਲੀ ਗੱਲ ਆ ਕਿ ਜਦੋਂ ਆਪਣੇ ਸਕੂਲ ਦੇ ਵਿੱਚ ਆ ਕੇ ਦੇਖਦੇ ਨੇ ਕਿ ਅਸੀਂ ਇਸ ਸਕੂਲ ਦੀ ਜਿਹੜੀ ਆ ਪੈਦਾਇਸ਼ ਆ, ਇਸ ਸਕੂਲ ਦੇ ਵਿੱਚੋਂ ਪੜ੍ਹ ਕੇ ਇਸ ਮਹਾਨ ਪੋਜੀਸ਼ਨ ਤੇ ਜਿਹੜੇ ਆ ਉਹ ਪਹੁੰਚੇ ਆ। ਸੋ ਇਸ ਤੋਂ ਇਲਾਵਾ ਡਿਵੈਲਪਮੈਂਟ ਦੇ ਕੰਮਾਂ ਦਾ ਥੋੜਾ ਜਿਹਾ ਜ਼ਿਕਰ ਕਰੀਏ। ਵੈਸੇ ਤਾਂ ਸਮਾਂ ਜ਼ਿਆਦਾ ਨਹੀਂ ਆ, ਮੈਂ ਜਲੰਧਰ ਤੋਂ ਬਹੁਤ ਸਪੈਸ਼ਲੀ ਇਹ ਫੰਕਸ਼ਨ ਹੀ ਅਟੈਂਡ ਕਰਨ ਆਇਆ। ਮੈਂ ਫਿਰ ਹੁਣੇ ਹੀ ਇਸ ਤੋਂ ਬਾਅਦ ਜਲੰਧਰ ਪਹੁੰਚ ਜਾਣਾ। ਤੁਹਾਨੂੰ ਪਤਾ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਨੇ, ਮੇਰੀ ਜ਼ਿੰਮੇਵਾਰੀ ਜਿਹੜੀ ਆ ਉੱਥੇ ਲੱਗੀ ਹੋਈ ਆ। ਸੋ ਜੇ ਥੋੜਾ ਜਿਹਾ ਡਿਵੈਲਪਮੈਂਟਸ ਦੀ ਆਪਾਂ ਗੱਲ ਕਰ ਲਈਏ ਜਾਂ ਜੋ ਵਿਭਾਗ ਤੁਹਾਨੂੰ ਮਿਲੇ ਨੇ, ਜੰਡਿਆਲੇ ਵਾਲੇ ਲੋਕਾਂ ਨੂੰ ਮਿਲੇ ਨੇ, ਮੈਂ ਲੋਕਾਂ ਦਾ ਤੇ ਧੰਨਵਾਦੀ ਹੈਗਾ ਹੀ ਆ ਜਿਨ੍ਹਾਂ ਨੇ ਮੈਨੂੰ ਬਤੌਰ ਐਮਐਲਏ ਚੁਣਿਆ। ਬਹੁਤ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਤੁਸੀਂ ਮੈਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾਈਆਂ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ ਤੁਹਾਡੇ ਉੱਤੇ, ਤੁਹਾਡੇ ਹਲਕੇ ਦੇ ਉੱਤੇ ਹੋਰ ਵੀ ਵਿਸ਼ਵਾਸ ਕੀਤਾ। ਦੋ ਮਹਿਕਮੇ ਜਿਹੜੇ ਸੀਗੇ ਤੁਹਾਡੇ ਹਿੱਸੇ ਆ ਗਏ, ਪਰ ਉਹ ਦੋ ਮਹਿਕਮਿਆਂ ਦੇ ਵਿੱਚ ਮੈਂ ਅੱਜ ਵੀ ਦਿਨ ਰਾਤ ਇੱਕ ਕਰਕੇ ਮਿਹਨਤ ਕਰਨ ਦੇ ਵਿੱਚ ਲੱਗਿਆ ਹਾਂ। ਅੱਜ ਵੀ ਬਿਜਲੀ ਦੀ ਸਮੱਸਿਆ ਜਿਹੜੀ ਆ ਬਹੁਤ ਹੱਦ ਤੱਕ ਅਸੀਂ ਖਤਮ ਕਰਨ ਦੇ ਵਿੱਚ ਕਾਮਯਾਬ ਹੋਏ ਆ ਔਰ 600 ਯੂਨਿਟ ਬਿਜਲੀ ਦਾ ਜਿਹੜਾ ਦਿੱਤਾ ਸੀਗਾ ਅਸੀਂ ਕਿ ਹਰ ਇੱਕ ਨੂੰ ਬਿਨਾਂ ਕਿਸੇ ਵਿਤਕਰੇ ਦੇ ਦੇਵਾਂਗੇ, ਉਹ ਸਰਕਾਰ ਬਣਨ ਦੇ 3 ਮਹੀਨੇ ਦੇ ਵਿੱਚ ਵਿੱਚ ਪਹਿਲੀ ਗਰੰਟੀ ਜਿਹੜੀ ਆ ਆਪਾਂ ਪੂਰੀ ਕਰ ਦਿੱਤੀ ਸੀਗੀ। ਅੱਜ Punjab ਦੇ ਵਿੱਚ 90% ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਨੇ, 90% ਲੋਕਾਂ ਦੇ। ਔਰ ਮੈਂ ਬੜੇ ਮੰਚਾਂ ਤੇ ਕਹਿਣਾ ਹੁੰਦਾ ਕਿ Punjab ਦੇ ਵਿੱਚ 3.5 ਕਰੋੜ ਦੀ ਪਾਪੂਲੇਸ਼ਨ ਆ, 1 ਕਰੋੜ ਬਿਜਲੀ ਦਾ ਕਨੈਕਸ਼ਨ ਆ, 1 ਕਰੋੜ। 1 ਕਰੋੜ ਖਪਤਕਾਰਾਂ ਦੇ ਵਿੱਚੋਂ ਕੋਈ ਇੱਕ ਖਪਤਕਾਰ ਵੀ, 1 ਕਰੋੜ ਦੇ ਵਿੱਚੋਂ ਇੱਕ ਕਹਿ ਰਿਹਾ, ਇੱਕ ਖਪਤਕਾਰ ਵੀ ਹੱਥ ਖੜਾ ਕਰਕੇ Punjab ਦੇ ਵਿੱਚ ਦੱਸ ਦੇ ਕਿ ਕਿਸੇ ਨੂੰ ਬਿਜਲੀ ਮਾਫ ਕਰਾਉਣ ਵਾਸਤੇ ਕਿਤੇ ਫਾਰਮ ਭਰਨਾ ਪਿਆ ਹੋਵੇ, ਕਿਤੇ ਪੰਚ, ਸਰਪੰਚ, ਕਾਉਂਸਲਰ, ਐਮਐਲਏ ਦੀ ਕਿਤੇ ਮੋਹਰ ਲਵਾਉਣੀ ਪਈ ਹੋਵੇ, ਕਿਸੇ ਕੋਰੇ ਕਾਗਜ਼ ਤੇ ਸਾਈਨ ਕਰਨੇ ਪਏ ਹੋਣ, ਤੇ ਮੈਂ ਅੱਜ ਹੀ ਅਸਤੀਫਾ ਦੇ ਦੂੰਗਾ ਜੇ ਇੱਕ ਵੀ ਜਿਹੜਾ ਖਪਤਕਾਰ ਆ ਉਹਨੂੰ ਕਿਤੇ ਬਿਜਲੀ ਘਰ ਦਾ ਚੱਕਰ ਲਾਉਣਾ ਪਿਆ ਹੋਵੇ। ਬਿਜਲੀ ਫ੍ਰੀ ਕੀਤੀ ਆ, ਸਭ ਨੂੰ ਫ੍ਰੀ ਕੀਤੀ ਆ, ਇੱਕ ਵੱਡਿਓ ਕੀਤੀ ਆ, ਕੋਈ ਕਿਸੇ ਨਾਲ ਵਿਤਕਰਾ ਨਹੀਂ ਕੀਤਾ ਔਰ ਨਾਲ ਦੇ ਨਾਲ ਕਿਸੇ ਬੰਦੇ ਨੂੰ ਲਾਈਨ ਦੇ ਵਿੱਚ ਨਹੀਂ ਲਾਇਆ ਕਿ ਤੁਸੀਂ ਆਓ, ਫਾਰਮ ਭਰੋ, ਤਾਂ ਤੁਹਾਡੀ ਬਿਜਲੀ ਮਾਫ ਕਰਾਂਗੇ। ਇਹ ਹੁੰਦੀਆਂ ਸਹੂਲਤਾਂ, ਇਹ ਹੁੰਦੀਆਂ ਤਬਦੀਲੀਆਂ। ਨਹੀਂ ਤੇ ਲੋਕਾਂ ਨੇ ਵੋਟਾਂ ਪਾਤੀਆਂ, ਲਾਈਨਾਂ 'ਚ ਲੱਗ ਕੇ ਜੇ ਸਹੂਲਤਾਂ ਲੈਣ ਵਾਸਤੇ ਵੀ ਲਾਈਨਾਂ 'ਚ ਲੱਗੇ ਰਹੇ ਤੇ ਫਿਰ ਸਰਕਾਰ ਦਾ ਕੀ ਫਾਇਦਾ ਹੋਇਆ? ਫਿਰ ਤੇ ਗੱਲ ਉੱਥੇ ਦੀ ਉੱਥੇ ਹੀ ਰਹਿ ਗਈ ਨਾ।
ਸੋ ਅੱਜ ਇੱਥੇ ਜ਼ਿਕਰ ਹੋ ਰਿਹਾ ਸੀਗਾ ਕਿ ਬਿਜਲੀ ਬੋਰਡ ਜਿਹੜਾ ਘਾਟੇ ਦੇ ਵਿੱਚ ਰਹਿੰਦਾ ਹੁੰਦਾ ਸੀਗਾ। ਮੈਨੂੰ ਪਿੱਛੇ ਮੌਕਾ ਮਿਲਿਆ, ਪੂਰੇ ਭਾਰਤ ਦੇ ਬਿਜਲੀ ਮੰਤਰੀ ਦਿੱਲੀ ਦੇ ਵਿੱਚ ਸੱਦੇ ਸੀਗੇ। ਮਨੋਹਰ ਲਾਲ ਖੱਟੜ ਜੀ ਸਾਡੇ ਕੇਂਦਰ ਦੇ ਬਿਜਲੀ ਮੰਤਰੀ ਨੇ, ਉਹਨਾਂ ਸਭ ਦੀ ਮੀਟਿੰਗ ਜਿਹੜੀ ਆ ਉੱਥੇ ਕੀਤੀ ਸੀਗੀ ਦਿੱਲੀ ਦੇ ਵਿੱਚ। ਮੈਨੂੰ ਵੀ ਉੱਥੇ ਜਾਣ ਦਾ ਮੌਕਾ ਮਿਲਿਆ ਔਰ ਮੇਰਾ ਸਿਰ ਫਖਰ ਦੇ ਨਾਲ ਉੱਥੇ ਉੱਚਾ ਹੋਇਆ ਇਸ ਗੱਲ ਕਰਕੇ ਕਿ ਬਿਜਲੀ ਬੋਰਡ ਬਿਜਲੀ ਵਾਧੂ ਦੇ ਕੇ, 600 ਯੂਨਿਟ ਬਿਜਲੀ ਫ੍ਰੀ ਦੇ ਕੇ ਤੇ 800 ਕਰੋੜ ਰੁਪਏ ਦੇ ਮੁਨਾਫੇ ਦੇ ਵਿੱਚ ਸੀ। 800 ਕਰੋੜ ਰੁਪਏ ਮੁਨਾਫੇ ਦੇ ਵਿੱਚ ਕਿਵੇਂ ਸੰਭਵ ਹੁੰਦਾ ਹੈ? ਜਦੋਂ ਤੁਸੀਂ ਸੱਚੀ ਨੀਤ ਦੇ ਨਾਲ, ਇਮਾਨਦਾਰੀ ਦੇ ਨਾਲ ਕੋਈ ਕੰਮ ਕਰਨਾ ਸ਼ੁਰੂ ਕਰ ਦਿੰਦੇ ਹੋ ਨਾ, ਤੇ ਫਿਰ ਕੋਈ ਅੱਗੇ ਰੁਕਾਵਟ ਨਹੀਂ ਹੁੰਦੀ। ਫਿਰ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਰੱਬ ਵੀ ਫਿਰ ਹੇਠਾਂ ਆ ਕੇ ਤੁਹਾਡੀ ਜਿਹੜੀ ਆ ਉਹ ਮਦਦ ਕਰਨੀ ਸ਼ੁਰੂ ਕਰ ਦਿੰਦਾ। ਅੱਜ ਬੱਚੇ ਇਸ ਸਕੂਲ ਦੇ ਵਿੱਚ ਲਗਭਗ 800 ਬੱਚਾ ਜਿਹੜਾ ਆ ਉਹ ਸਿੱਖਿਆ ਹਾਸਲ ਕਰ ਰਿਹਾ। 800 ਬੱਚੇ, 800 ਬੱਚਿਆਂ ਦੀ ਜ਼ਿੰਦਗੀ, 800 ਬੱਚਿਆਂ ਦੇ ਮਾਪਿਆਂ ਦਾ ਵਿਸ਼ਵਾਸ, 800 ਬੱਚਿਆਂ ਦਾ ਭਵਿੱਖ, ਰਿਸ਼ਤੇਦਾਰਾਂ ਦੀਆਂ ਉਹਨਾਂ ਦੇ ਉੱਤੇ ਨਿਗਾਹ, ਇਹ ਸਾਰਾ ਕੁਝ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਆ। ਬੱਚੇ ਤੇ ਆਪਣੇ ਵੀ ਇੱਕ ਦੋ ਸਾਂਭਣੇ ਪੈ ਜਾਣ ਨਾ, ਤੇ ਉਹ ਵੀ ਕਈ ਵਾਰੀ ਬੜਾ ਮੁਸ਼ਕਲ ਹੁੰਦਾ ਹੈ। ਹਾਂ, ਧੰਨਵਾਦ ਦੇ ਪਾਤਰ ਨੇ ਅਧਿਆਪਕ ਸਾਹਿਬਾਨ, ਜਿਹੜੇ ਇੰਨੇ ਇੰਨੇ ਬੱਚਿਆਂ ਨੂੰ ਸਾਂਭ ਕੇ ਤੇ ਉਹਨਾਂ ਨੂੰ ਕਿਸੇ ਨਾ ਕਿਸੇ ਪੋਜੀਸ਼ਨ ਤੇ ਪਹੁੰਚਾਉਂਦੇ ਆ। ਮੈਂ ਤਾਂ ਬੱਚਿਆਂ ਨੂੰ ਇਹੋ ਹੀ ਗੱਲ ਕਹਿਣੀ ਚਾਹੂੰਗਾ ਕਿ ਜ਼ਿੰਦਗੀ ਦੇ ਵਿੱਚ ਮਿਹਨਤ ਦਾ ਕੋਈ ਬਦਲ ਨਹੀਂ ਹੈ, ਕੋਈ ਬਦਲ ਨਹੀਂ ਹੈ। ਜੋ ਬੰਦਾ ਮਿਹਨਤ ਕਰਨੀ ਸਿੱਖ ਗਿਆ, ਉਹ ਜ਼ਿੰਦਗੀ ਦੇ ਵਿੱਚ ਪਿੱਛੇ ਰਹਿ ਹੀ ਨਹੀਂ ਸਕਦਾ। ਪੈਸੇ ਪੂਸੇ ਬੜੇ ਛੋਟੀ ਗੱਲ ਰਹਿ ਜਾਂਦੀ ਹੈ, ਬਹੁਤ ਹੇਠਲੇ ਪੱਧਰ ਤੇ ਰਹਿ ਜਾਂਦੀ ਆ। ਪੈਸਿਆਂ ਵਾਲੀ ਗੱਲ ਹੁੰਦੀ ਨਾ, ਤੇ ਮੇਰੇ ਵਰਗਾ ਬੰਦਾ ਕਦੀ ਐਮਐਲਏ ਨਾ ਬਣ ਪਾਉਂਦਾ, ਜਿੰਨੇ ਜਿੰਨੇ ਪੈਸੇ ਉਹਨਾਂ ਲੋਕਾਂ ਕੋਲ ਸੀ। ਪੈਸਾ, ਲੋਕੀ ਕਹਿੰਦੇ ਨੇ ਪੈਸਾ ਜਿਹੜਾ ਹੈ ਨਾ, ਪੈਸਾ ਨਾ ਹੋਣਾ ਕਮਜ਼ੋਰੀ ਆ। ਮੈਂ ਕਹਿੰਦਾ ਇਹ ਗੱਲ ਨਹੀਂ ਆ, ਪੈਸਾ ਨਾ ਹੋਣਾ ਕਮਜ਼ੋਰੀ ਨਹੀਂ ਆ। ਇਹ ਤੁਹਾਡੀ ਇੱਕ ਓਪਰਚੁਨਿਟੀ ਆ, ਇੱਕ ਤੁਹਾਨੂੰ ਮੌਕਾ ਆ। ਜੇ ਅਸੀਂ ਮੁਸ਼ਕਲਾਂ ਦੇ ਵਿੱਚੋਂ, ਮੁਸ਼ਕਲਾਂ ਦੇ ਅੱਗੇ ਝੁਕ ਹੀ ਗਏ, ਮੁਸ਼ਕਲਾਂ ਦਾ ਸਾਹਮਣਾ ਹੀ ਨਹੀਂ ਕੀਤਾ, ਤੇ ਫਿਰ ਆਪਣਾ ਜ਼ਿੰਦਗੀ ਦੇ ਵਿੱਚ ਆਉਣ ਦਾ ਫਾਇਦਾ ਕੀ ਹੈ? ਹਰ ਮੁਸ਼ਕਲ ਨੂੰ ਇੱਕ ਮੌਕਾ ਸਮਝੋ। ਇਹ ਮੁਸ਼ਕਲ ਨਹੀਂ ਆ, ਇਹ ਮੈਨੂੰ ਪਰਮਾਤਮਾ ਨੇ ਮੌਕਾ ਦਿੱਤਾ ਔਰ ਇਸ ਮੌਕੇ ਦੇ ਵਿੱਚੋਂ ਮੈਂ ਜਿਹੜਾ ਆ ਉਹ ਅੱਗੇ ਵਧਣਾ। ਸੋ ਜਿੰਨੇ ਵੀ ਬੱਚੇ ਇਸ ਸਕੂਲ ਦੇ ਵਿੱਚ ਅੱਜ ਆਏ ਨੇ ਐਨੂਅਲ ਫੰਕਸ਼ਨ ਦੇ ਵਿੱਚ ਜਾਂ ਇੱਥੇ ਸਿੱਖਿਆ ਹਾਸਲ ਕਰ ਰਹੇ ਨੇ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰੀਆਂ, ਢੇਰ ਸਾਰੀਆਂ ਸ਼ੁਭ ਕਾਮਨਾਵਾਂ, ਮੁਬਾਰਕਾਂ। ਪਰਮਾਤਮਾ ਕਰੇ ਤੁਸੀਂ ਬਹੁਤ ਉੱਚ ਅਹੁਦਿਆਂ ਤੇ ਜਾਓ, ਆਪਣੇ ਸਕੂਲ ਦਾ, ਦੇਸ਼ ਦਾ ਨਾਮ ਜਿਹੜਾ ਆ ਉੱਚਾ ਕਰੋ। ਕਿਸੇ ਤਰ੍ਹਾਂ ਦੀ ਕੋਈ ਨੈਗੇਟਿਵਿਟੀ ਮਨ ਦੇ ਵਿੱਚ ਨਹੀਂ ਲਿਆਉਣੀ। ਜ਼ਿੰਦਗੀ ਆ, ਜ਼ਿੰਦਗੀ ਤੇ ਹਰ ਥਾਂ ਨਵੀਂ ਜੰਗ ਹੁੰਦੀ ਆ।
ਅੱਜ ਇੱਥੇ ਬੈਠੇ ਆ, ਉੱਥੇ ਜਾਂਦਿਆਂ ਪਤਾ ਨਹੀਂ ਕਿਹੜੀ ਲੜਾਈ ਦੇ ਨਾਲ ਕਿਹੜੀ ਜੰਗ ਦਾ ਸਾਹਮਣਾ ਕਰਨਾ ਪੈ ਜਾਣਾ ਹੈ। ਸੋ ਇਹ ਜਿਹੜੇ ਮੰਚ ਨੇ, ਇਹ ਸਕੂਲ ਨੇ ਜਿਹੜੇ, ਇਹ ਅਸਲੀ ਪੜ੍ਹਾਈ ਇਹੋ ਹੀ ਆ ਕਿ ਤੁਹਾਨੂੰ ਇਸ ਕਾਬਲ ਬਣਾ ਦੇਣ ਕਿ ਕੋਈ ਵੀ ਲੜਾਈ ਹੋਵੇ ਜ਼ਿੰਦਗੀ ਦੀ, ਅਸੀਂ ਉਹ ਲੜਾਈ ਲੜਨ ਦੇ ਕਾਬਲ ਹੋਈਏ। ਜਿਹੜਾ ਵੀ ਇੰਸਟੀਟਿਊਸ਼ਨ, ਜਿਹੜਾ ਵੀ ਸਕੂਲ, ਜਿਹੜਾ ਵੀ ਅਦਾਰਾ ਇਸ ਚੀਜ਼ ਨੂੰ ਮੁੱਖ ਰੱਖ ਕੇ ਚੱਲ ਜੂਗਾ, ਉਹ ਅਦਾਰਾ ਜ਼ਿੰਦਗੀ ਦੇ ਵਿੱਚ ਕਦੀ ਅਸਫਲ ਨਹੀਂ ਹੋ ਸਕਦਾ। ਉਹ ਜ਼ਿੰਦਗੀ ਦੇ ਵਿੱਚ ਤਰੱਕੀ ਜਿਹੜੀ ਆ ਉਹ ਕਰਦਾ ਜਾਊਗਾ। ਸੋ ਮੇਰੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਪੇਰੈਂਟਸ ਨੂੰ ਮੁਬਾਰਕਾਂ ਜਿਨ੍ਹਾਂ ਦੇ ਬੱਚੇ ਅੱਜ ਬੜੇ ਵਧੀਆ ਇੱਥੇ ਵੱਖ-ਵੱਖ ਇਵੈਂਟਸ ਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ, ਔਰ ਖਾਸ ਤੌਰ ਤੇ ਸਾਡੇ ਵੀਰ ਸੁਰੇਸ਼ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਇਹਨਾਂ ਨੂੰ ਚੰਗੀ ਸਿਹਤ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ। ਇਸ ਤਰ੍ਹਾਂ ਹੀ ਇਹ ਸਾਡੇ ਇਲਾਕੇ ਦੀ, ਸਾਡੇ ਜਿਹੜੇ ਬੱਚੇ ਨੇ ਸਿੱਖਿਆ ਦੇ ਖੇਤਰ ਦੇ ਵਿੱਚ, ਉਹਨਾਂ ਨੂੰ ਆਸ਼ੀਰਵਾਦ ਦਿੰਦੇ ਰਹਿਣ। ਬੱਚੇ ਇਹਨਾਂ ਦੇ ਤਜਰਬਿਆਂ ਤੋਂ ਜਿਹੜਾ ਆ ਉਹ ਜਿਹੜਾ ਫਾਇਦਾ ਆ ਉਹ ਲੈਂਦੇ ਰਹਿਣ। ਮੇਰੇ ਵੱਲੋਂ ਢੇਰ ਸਾਰੀਆਂ ਮੁਬਾਰਕਾਂ ਦੇ ਨਾਲ ਮੈਂ ਇੱਥੇ ਹੀ ਸਮਾਪਤੀ ਕਰਦਾ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।